ਭਾਵਨਾ ਬਣਾ ਕੇ ਜਿਹੜਾ ਮਹਾਰਾਜ ਦੇ ਚਰਨਾਂ ਚ ਆਉਂਦਾ ਹੈ, ਸਤਿਗੁਰੂ ਆਪਣੇ ਸਿੱਖ ਦਾ ਬੇੜਾ ਬੰਨੇ ਲਾਉਂਦੇ। ਕੋਈ ਜੋ ਮਰਜ਼ੀ ਮੰਗ ਲੇ, ਗੁਰੂ ਨਾਨਕ ਦਾ ਘਰ ਦੁਨਿਆਵੀ ਦਾਤਾਂ ਵੀ ਦਿੰਦਾ ਹੈ, ਦੁਨਿਆਵੀ ਸੁੱਖ ਵੀ, ਰੂਹਾਨੀਅਤ ਦੇ ਸੁੱਖ ਵੀ। ਜਿੱਥੇ ਮਰਜ਼ੀ ਖੜ ਕੇ ਯਾਦ ਕਰ ਲਓ, ਜੇ ਪ੍ਰੇਮ ਹੋਏਗਾ, ਜੇ ਪਿਆਰ ਹੋਏਗਾ, ਜੇ ਗੁਰੂ ਪ੍ਰਤੀ ਭਾਵਨਾ ਹੋਏਗੀ ਤੇਰੀ, ਉੱਥੇ ਬੈਠਿਆਂ ਗੁਰੂ ਸਾਹਿਬ ਨੇ ਪੂਰੀ ਕਰ ਦਿੱਤੀ। ਮੱਖਣ ਸ਼ਾਹ ਲੁਬਾਣੇ ਨੇ, ਧੰਨ ਬਾਬਾ ਮੱਖਣ ਸ਼ਾਹ ਲੁਬਾਣਾ, ਧੰਨ ਉਹਦਾ ਸਿਦਕ, ਧੰਨ ਉਹਦੀ ਸਿੱਖੀ ਤੇ ਧੰਨ ਉਹਦਾ ਵਿਸ਼ਵਾਸ। ਜਦੋਂ ਬੇੜਾ ਡੁੱਬਣ ਲੱਗਿਆ ਨਾ ਸਾਧ ਸੰਗਤ ਜੀ, ਬੇੜਾ ਡੁੱਬਣ ਲੱਗਿਆ, ਸਮੁੰਦਰ ਦੇ ਵਿਚਾਲੇ ਬੇੜਾ ਹੈ। ਸਾਧ ਸੰਗਤ, ਅੱਠਵੇਂ ਪਾਤਸ਼ਾਹ ਜੋਤੀ ਜੋਤ ਸਮਾ ਗਏ। ਉਦੋਂ ਬਾਅਦ ਸੰਗਤ ਨੂੰ ਪਤਾ ਨਹੀਂ ਲੱਗਿਆ ਗੁਰੂ ਨਾਨਕ ਦੇ ਘਰ ਦੀ ਗੱਦੀ ਦੇ ਮਾਲਕ ਕੌਣ, ਪਤਾ ਨਹੀਂ ਲੱਗਿਆ। ਫੇਰ ਕਹਿੰਦੇ ਮੱਖਣ ਸ਼ਾਹ ਲੁਬਾਣੇ ਨੂੰ ਤਾਂ ਪਤਾ ਹੀ ਨਹੀਂ ਸੀ, ਸੰਗਤ ਨੂੰ ਨਹੀਂ ਸੀ ਪਤਾ ਵੀ ਕੌਣ ਹੈ ਨੌਵੇਂ ਪਾਤਸ਼ਾਹ। ਮੱਖਣ ਸ਼ਾਹ ਲੁਬਾਣੇ ਦਾ ਬੇੜਾ ਡੁੱਬਣ ਲੱਗਿਆ, ਉਹਨੇ ਭਾਵਨਾ ਬਣਾ ਕੇ ਐਂ ਅਰਦਾਸ ਕੀਤੀ, ਕਹਿੰਦਾ ਮੈਨੂੰ ਨਹੀਂ ਪਤਾ ਮਹਾਰਾਜ ਤੁਹਾਡੀ ਗੱਦੀ ਤੇ ਹੁਣ ਕੌਣ ਬੈਠਾ ਹੈ, ਮੈਨੂੰ ਨਹੀਂ ਪਤਾ, ਪਰ ਗੁਰੂ ਨਾਨਕ ਦੇ ਘਰ ਦੀ ਗੱਦੀ ਤੇ ਹੁਣ ਜਿਹੜਾ ਵੀ ਸਰੂਪ ਬੈਠਾ ਹੈ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੇਰਾ ਸਮੁੰਦਰ ਦੇ ਵਿਚਾਲੇ ਬੇੜਾ ਡੁੱਬਦਾ ਜਾਂਦਾ ਹੈ, ਮਹਾਰਾਜ ਇੱਕ ਵਾਰੀ ਬੇੜਾ ਪਾਰ ਲਾ ਦਿਓ। ਸਮੁੰਦਰ ਦੇ ਵਿਚਾਲੇ ਜਹਾਜ਼ ਤੇ ਖੜ ਕੇ ਪੰਜ ਸੌ ਮੋਹਰ ਸੁੱਖ ਦਾ, ਮੈਂ ਆਵਾਂਗਾ ਤੇ ਪੰਜ ਸੌ ਮੋਹਰ ਤੁਹਾਡੇ ਚਰਨਾਂ 'ਚ ਭੇਟਾ ਕਰਾਂਗਾ। ਐਂ ਅਰਦਾਸ ਕਰਨ ਦੀ ਦੇਰ ਸੀ, ਉਸੇ ਵੇਲੇ ਬੇੜਾ ਰੁੜ ਪਿਆ। ਐਡੀ ਪਾਵਰ ਅਰਦਾਸ ਵਿੱਚ, ਬੜੀ ਵੱਡੀ ਤਾਕਤ ਹੈ। ਜਦੋਂ ਬੇੜਾ ਰੁੜ ਗਿਆ, ਦਿੱਲੀ ਆਇਆ, ਜਿੱਥੇ ਜਿੱਥੇ ਸਮਾਨ ਪਹੁੰਚਾਉਣਾ ਸੀ ਦਿੱਤਾ ਸਾਰਿਆਂ ਨੂੰ। ਯਾਦ ਆ ਗਿਆ, ਕਹਿੰਦਾ ਚੱਲੀਏ ਮਹਾਰਾਜ ਦੀ ਸੁੱਖ ਤਾਰਨ ਚੱਲੀਏ, ਪਤਾ ਕਰੋ ਵੀ ਗੁਰੂ ਨਾਨਕ ਦੇ ਘਰ ਦੀ ਗੱਦੀ ਦੇ ਮਾਲਕ ਕੌਣ ਨੇ। ਕਹਿੰਦੇ ਅੱਠਵੇਂ ਪਾਤਸ਼ਾਹ ਗੁਰੂ ਹਰ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜਾਂਦੇ ਜਾਂਦੇ ਆਏ ਕਹਿ ਗਏ ਬਾਬਾ ਵਸੇ ਬਕਾਲੇ, ਇਹ ਨਹੀਂ ਪਤਾ ਕੌਣ ਹੈ। ਮੱਖਣ ਸ਼ਾਹ ਲੁਬਾਣੇ ਨੇ ਨਾਲ ਲਈਆਂ ਸੰਗਤਾਂ, ਭਾਈ ਚਲੋ ਚੱਲੀਏ ਦਰਸ਼ਨ ਕਰਨ। ਪੰਜ ਸੌ ਮੋਹਰਾਂ ਥਾਲ ਵਿੱਚ ਰੱਖੀਆਂ, ਪੰਜ ਸੌ ਮੋਹਰਾਂ ਨਾਲ ਸੰਗਤਾਂ ਲੈ ਕੇ ਦੌੜਿਆ ਜਾਂਦਾ ਹੈ, ਤੁਰਿਆ ਜਾਂਦਾ। ਜਦੋਂ ਬਾਬੇ ਬਕਾਲੇ ਦੀ ਧਰਤੀ ਤੇ ਪਹੁੰਚਿਆ, ਸਾਧ ਸੰਗਤ ਜੀ ਜਾ ਕੇ ਪੁੱਛਦਾ, ਕਹਿੰਦਾ ਸਤਿਗੁਰਾਂ ਨੂੰ ਮਿਲਣਾ ਹੈ, ਮਹਾਰਾਜ ਦੇ ਦਰਸ਼ਨ ਕਰਨੇ ਨੇ। ਐ ਹੱਥ ਵਿੱਚ ਥਾਲ ਫੜਿਆ, ਮੋਹਰਾਂ ਫੜੀਆਂ, ਮਹਾਰਾਜ ਨੂੰ ਮਿਲਣਾ ਹੈ। ਉਹ ਕਹਿੰਦੇ ਕੋਈ ਨਹੀਂ, ਮਿਲਾ ਦਿੰਦੇ ਆ।
ਸਾਧ ਸੰਗਤ, ਜਦੋਂ ਮੱਖਣ ਸ਼ਾਹ ਲੁਬਾਣਾ ਮਿਲਣ ਜਾਂਦਾ ਹੈ, ਬਾਬੇ ਬਕਾਲੇ ਦੀ ਧਰਤੀ ਤੇ ਬਾਈ ਮੰਜੀਆਂ ਲੱਗੀਆਂ, ਇੱਕ ਨਹੀਂ ਬਾਈ, ਬਾਈ ਗੁਰੂ ਬਣ ਕੇ ਬੈਠੇ। ਜਿਹੜਾ ਅਸਲੀ ਹੁੰਦਾ ਪਤਾ ਹੀ ਕਿਸੇ ਨੂੰ। ਜਦੋਂ ਬਾਈ ਮੰਜੀਆਂ ਵੇਖੀਆਂ ਮੱਖਣ ਸ਼ਾਹ ਲੁਬਾਣੇ ਨੇ, ਕਹਿੰਦੇ ਇੱਥੇ ਤਾਂ ਕਈ ਬੈਠੇ ਨੇ। ਹੁਣ ਹਰ ਇੱਕ ਹਰ ਇੱਕ ਦਾਅਵਾ ਕਰਦਾ ਵੀ ਸਾਡਾ ਗੁਰੂ, ਸਾਡੇ ਕੋਲ ਗੱਦੀ ਮਹਾਰਾਜ ਦੇ ਘਰ ਦੀ, ਗੁਰੂ ਨਾਨਕ ਦੇ ਘਰ ਦੀ ਗੱਦੀ ਸਾਡੇ ਕੋਲ, ਸਾਡੇ ਆਏ ਹਰ ਕੀ ਦਾਅਵਾ ਕਰੀ ਜਾਂਦਾ। ਮੱਖਣ ਸ਼ਾਹ ਲੁਬਾਣਾ ਕਹਿੰਦਾ ਆਹ ਕੀ ਦੁਬਿਧਾ 'ਚ ਪੈ ਗਿਆ, ਇਹਨਾਂ ਚੋਂ ਹੁਣ ਆਏ ਕਿਵੇਂ ਪਤਾ ਲੱਗੂ ਵੀ ਅਸਲੀ ਕਿਹੜਾ ਨਕਲੀ ਕਿਹੜਾ, ਇੱਥੇ ਤਾਂ ਕਈ ਬੈਠੇ ਨੇ। ਸਾਧ ਸੰਗਤ, ਉਸ ਵੇਲੇ ਨਾ ਮੱਖਣ ਸ਼ਾਹ ਲੁਬਾਣਾ ਆਪਣੇ ਅਹਿਲਕਾਰਾਂ ਨਾਲ, ਆਪਣੇ ਬੰਦਿਆਂ ਨਾਲ, ਬਹੁਤ ਧਨਾਢ ਬੰਦਾ ਸੀ, ਆਪਣੇ ਅਹਿਲਕਾਰਾਂ ਨਾਲ ਗੱਲ ਕਰਦਾ, ਕਹਿੰਦਾ ਪਛਾਣੀਏ ਕਿਵੇਂ ਹੁਣ? ਫਿਰ ਮੱਖਣ ਸ਼ਾਹ ਨੇ ਇੱਕ ਵਿਉਂਤ ਲਾਈ, ਕਹਿੰਦਾ ਬੇੜਾ ਡੁੱਬਣ ਲੱਗਿਆ ਸੀ ਮੇਰਾ, ਰਸਤੇ ਵਿੱਚ ਸਮੁੰਦਰ 'ਚ ਬੇੜਾ ਡੁੱਬਣ ਲੱਗਿਆ ਸੀ ਮੇਰਾ। ਜਦੋਂ ਡੁੱਬਣ ਲੱਗਿਆ ਸੀ, ਕਹਿੰਦਾ ਮੈਂ ਪੰਜ ਸੌ ਮੋਹਰ ਸੁੱਖੀ ਸੀ, ਪੰਜ ਸੌ। ਹੁਣ ਪੰਜ ਸੌ ਮੋਹਰ ਸੁੱਖੀ, ਪੰਜ ਸੌ ਮੋਹਰ ਦਾ ਗੁਰੂ ਨੂੰ ਪਤਾ ਜਾਂ ਮੈਨੂੰ ਪਤਾ, ਹੋਰ ਤਾਂ ਕਿਸੇ ਨੂੰ ਨਹੀਂ ਪਤਾ। ਸੁੱਖੀ ਵੀ ਮਨੋ ਮਨੀ ਮੈਂ ਮੈਂ ਪੰਜ ਸੌ ਮੋਹਰ ਸੁੱਖੀ, ਪਤਾ ਗੁਰੂ ਸਾਹਿਬ ਨੂੰ ਜਾਂ ਮੈਨੂੰ, ਹੋਰ ਤਾਂ ਕਿਸੇ ਨੂੰ ਪਤਾ ਹੀ ਨਹੀਂ। ਕਹਿੰਦਾ ਐਂ ਕਰਦੇ ਆ, ਪੰਜ ਪੰਜ ਮੋਹਰਾਂ ਰੱਖ ਕੇ ਸਭ ਅੱਗੇ ਮੱਥਾ ਟੇਕ ਦਿੰਦੇ ਆ, ਜਿਹੜਾ ਅਸਲੀ ਹੋਏਗਾ ਆਪੇ ਬੋਲ ਪਏਗਾ, ਜਿਹੜਾ ਅਸਲੀ ਹੋਏਗਾ। ਸੁੱਖੀਆਂ ਪੰਜ ਸੌ ਨੇ ਆਪਦੀਆਂ ਆਪੇ ਬੋਲ ਕੇ ਮੰਗ ਲਵੇ। ਸਾਧ ਸੰਗਤ ਜੀ, ਤੁਰਿਆ ਜਾਂਦਾ, ਇੱਕ ਕੋਲ ਗਿਆ, ਪੰਜ ਮੋਹਰਾਂ ਦਿੱਤੀਆਂ, ਮੱਥਾ ਟੇਕਿਆ, ਸਿਜਦਾ ਕੀਤਾ। ਹੁਣ ਮੱਖਣ ਸ਼ਾਹ ਲੁਬਾਣੇ ਦਾ ਬੜਾ ਵੱਡਾ ਨਾਂ ਸੀ ਉਹਨਾਂ ਵੇਲਿਆਂ 'ਚ। ਐਡਾ ਵੱਡਾ ਬੰਦਾ ਜਦੋਂ ਸਿਜਦਾ ਕਰਦਾ ਆ ਕੇ, ਉਹ ਕਹਿੰਦੇ ਲੋਕਾਂ ਨੇ ਤਾਂ ਆਪੇ ਮੰਗਣਾ। ਪੰਜ ਮੋਹਰਾਂ ਰੱਖਦਾ, ਮੱਥਾ ਟੇਕਦਾ, ਗਾਂਹ ਲੰਘ ਜਾਂਦਾ, ਸਰੋਪਾ ਦਿੰਦੇ ਨੇ, ਮਾਣ ਦਿੰਦੇ ਨੇ, ਫੇਰ ਪੰਜ ਮੋਹਰਾਂ ਰੱਖਦਾ, ਫੇਰ ਗਾਂਹ ਲੰਘ ਜਾਂਦਾ। ਜਦੋਂ ਪੰਜ ਪੰਜ ਮੋਹਰਾਂ ਦੇਈ ਗਿਆ, ਅਖੀਰ ਵਿੱਚ ਬਾਈਆਂ ਨੂੰ ਪੰਜ ਪੰਜ ਮੋਹਰਾਂ ਦਿੱਤੀਆਂ। ਕਮਾਲ ਦੀ ਗੱਲ ਵੀ ਬਾਈ ਜਣਿਆਂ ਚੋਂ ਇੱਕ ਵੀ ਨਹੀਂ ਬੋਲਿਆ ਵੀ ਕਿਹੜਾ ਸੀ। ਸੁੱਖੀ ਦਾ ਪੰਜ ਸੌ ਮੋਹਰ ਸੀ, ਇੱਕ ਵੀ ਨਹੀਂ ਬੋਲਿਆ। ਕਹਿੰਦੇ ਕਮਾਲ ਹੈ ਵੀ ਹੁਣ ਇੱਥੇ ਇਹਨਾਂ ਚੋਂ ਕਿਵੇਂ ਲੱਭਾਂ ਇੰਨੇ ਜਣਿਆਂ ਚੋਂ। ਸਾਧ ਸੰਗਤ, ਪੰਜ ਮੋਹਰਾਂ ਸਾਰਿਆਂ ਨੂੰ ਰੱਖਤੀਆਂ, ਸੁੱਖੀਆਂ ਪੰਜ ਸੌ ਨੇ, ਬੋਲਿਆ ਕੋਈ ਵੀ ਨਹੀਂ। ਮੱਖਣ ਸ਼ਾਹ ਲੁਬਾਣਾ ਕਹਿੰਦਾ ਕਹਿੰਦਾ ਹੁਣ ਕੀ ਕਰਾਂ, ਇਹਨਾਂ ਚੋਂ ਤਾਂ ਹੈ ਹੀ ਇੱਕ ਵੀ ਨਹੀਂ ਜਿਹੜਾ ਬੋਲਦਾ, ਮੈਂ ਪੰਜ ਸੌ ਮੋਹਰ ਦੇ ਦਿੰਦਾ। ਬਾਬੇ ਬਕਾਲੇ ਦੀ ਧਰਤੀ ਤੇ ਨਾ ਐਂ ਲੋਕਾਂ ਨੂੰ ਪੁੱਛਦਾ ਫਿਰਦਾ, ਕਹਿੰਦਾ ਆ ਜਿਹੜੇ ਬਾਈ ਬੈਠੇ ਨੇ ਇਹਨਾਂ ਤੋਂ ਇਲਾਵਾ ਕੋਈ ਹੋਰ ਵੀ ਹੈ?
ਇਹਨਾਂ ਤੋਂ ਇਲਾਵਾ ਕੋਈ ਹੋਰ ਹੈ ਇੱਥੇ? ਉਹ ਪਤਾ ਕੀ ਕਹਿੰਦੇ? ਦੱਸਣ ਵਾਲੇ ਦੱਸਦੇ, ਕਹਿੰਦੇ ਮੱਖਣ ਸ਼ਾਹ ਲੁਬਾਣਿਆ, ਗੁਰੂ ਦਾ ਤਾਂ ਨਹੀਂ ਪਤਾ, ਗੁਰੂ ਦਾ ਤਾਂ ਸਾਨੂੰ ਪਤਾ ਨਹੀਂ, ਇਹਨਾਂ ਵਰਗਾ ਇੱਕ ਹੋਰ ਵੀ ਹੈ ਇੱਥੇ। ਕਹਿੰਦਾ ਅੱਛਾ, ਕੀ ਕਰਦਾ ਹੈ? ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਹੋ ਗਏ ਉਹਨੂੰ ਅੰਦਰ ਬੈਠੇ ਨੂੰ, ਤਪ ਕਰਦੇ ਨੇ ਅੰਦਰ, ਬੰਦਗੀ ਕਰਦੇ ਨੇ। ਕਹਿੰਦੇ ਅੱਛਾ, ਉੱਥੇ ਵੇਖ ਲੈ ਜਾ ਕੇ। ਸਾਧ ਸੰਗਤ ਜੀ, ਮੱਖਣ ਸ਼ਾਹ ਲੁਬਾਣਾ ਕਹਿੰਦਾ ਦੱਸੋ ਟਿਕਾਣਾ, ਕੀ ਨਾਮ ਉਹਦਾ? ਕਹਿੰਦੇ ਤੇਗ ਬਹਾਦਰ, ਤੇਗ ਬਹਾਦਰ। ਸਾਧ ਸੰਗਤ ਜੀ, ਜਦੋਂ ਆਏ ਮੱਖਣ ਸ਼ਾਹ ਲੁਬਾਣੇ ਨੇ ਚੁੱਕਿਆ ਥਾਲ ਮੋਹਰਾਂ ਦਾ, ਉਹ ਜਿਵੇਂ ਬਾਈਆਂ ਨੂੰ ਦਿੱਤੀਆਂ ਸੀ ਪੰਜ ਪੰਜ, ਮਾਤਾ ਗੁਜਰ ਕੌਰ ਜੀ ਮਿਲ ਗਏ ਅੱਗੇ ਖੜੇ। ਜਦੋਂ ਮਾਤਾ ਜੀ ਦਾ ਨੂਰਾਨੀ ਚਿਹਰਾ ਤੱਕਿਆ, ਸਾਧ ਸੰਗਤ ਜੀ ਨਿਹਾਲ ਹੋ ਗਿਆ ਮਨ। ਮਾਤਾ ਜੀ ਮੈਂ ਮਹਾਰਾਜ ਨੂੰ ਮਿਲਣਾ ਹੈ। ਮਿਲ ਭਾਈ, ਪੁੱਛ ਕੇ ਦੱਸਦੇ ਆ। ਮਾਤਾ ਜੀ ਗਏ ਅੰਦਰ, ਗੁਰੂ ਸਾਹਿਬ ਨੂੰ ਆਖਿਆ ਮਿਲਣਾ ਚਾਹੁੰਦਾ ਕੋਈ ਤੁਹਾਨੂੰ ਆਇਆ ਹੈ। ਮੱਖਣ ਸ਼ਾਹ ਕਹਿੰਦਾ ਮੇਰਾ ਨਾਮ। ਮਹਾਰਾਜ ਕਹਿੰਦੇ ਲਿਆਓ। ਸੁਣਿਓ, ਮੱਖਣ ਸ਼ਾਹ ਲੁਬਾਣਾ ਜਦੋਂ ਗਿਆ, ਸ਼ੰਕਾ ਮਨ 'ਚ ਫੇਰ ਉਹੀ ਲਈ ਫਿਰਦਾ, ਕਹਿੰਦਾ ਬਾਈਆਂ ਵਰਗਾ ਹੀ ਨਾ ਹੋਵੇ, ਅੰਦਰ ਤਾਂ ਹਰ ਇੱਕ ਬੰਦਾ ਬਹਿ ਜਾਂਦਾ ਹੈ, ਇਹ ਬਾਈਆਂ ਦੇ ਨਾਲ ਦਾ ਹੀ ਨਾ ਹੋਵੇ ਕਿਤੇ। ਸਾਧ ਸੰਗਤ, ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਜਦੋਂ ਦਰਸ਼ਨ ਕੀਤੇ, ਮੱਥਾ ਟੇਕਿਆ, ਸਿਜਦਾ ਕੀਤਾ, ਕਹਿੰਦੇ ਮੱਥਾ ਟੇਕਣ ਲੱਗਿਆ ਆਏ ਪੰਜ ਮੋਹਰਾਂ ਜਦੋਂ ਮਹਾਰਾਜ ਨੂੰ ਮੱਥਾ ਟੇਕਿਆ ਨਾ, ਪੰਜ ਮੋਹਰਾਂ ਜਦੋਂ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ ਰੱਖੀਆਂ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਏ ਸਮਾਧੀ ਵਿੱਚ ਨੇਤਰ ਖੋਲੇ, ਕਹਿੰਦੇ ਮੱਖਣ ਸ਼ਾਹ ਲੁਬਾਣਿਆ, ਉਹ ਸੁੱਖ ਕੇ ਪੰਜ ਸੌ ਤੂੰ ਪੰਜ ਮੋਹਰਾਂ ਰੱਖੀਆਂ। ਆਏ ਬੋਲ ਪਏ ਮਹਾਰਾਜ ਫਿਰ ਉੱਥੇ, ਉਹ ਮੱਖਣ ਸ਼ਾਹ ਲੁਬਾਣਿਆ ਗੱਲ ਸੁਣ, ਸੁੱਖ ਕੇ ਪੰਜ ਸੌ ਤੂੰ ਪੰਜ ਮੋਹਰਾਂ ਰੱਖੀਆਂ,
ਉਹ ਵੇਖ ਮੇਰਾ ਮੋਢਾ ਛਿੱਲਿਆ,
ਸੁੱਖ ਕੇ ਪੰਜ ਸੌ ਤੂੰ ਪੰਜ ਮੋਹਰਾਂ ਰੱਖੀਆਂ ਵੀ,
ਉਹ ਵੇਖ ਮੇਰਾ ਮੋਢਾ ਛਿੱਲਿਆ।
ਸੁੱਖੀਆਂ ਪੰਜ ਸੌ ਰੱਖੀ ਪੰਜ ਜਾਂਦਾ। ਮਹਾਰਾਜ ਕਹਿਣ ਲੱਗੇ, ਕਹਿੰਦੇ ਮੱਖਣ ਸ਼ਾਹ ਲੁਬਾਣਿਆ, ਸੁੱਖੀਆਂ ਪੰਜ ਸੌ ਸੀ ਜਦੋਂ ਬੇੜਾ ਡੁੱਬਣ ਲੱਗਿਆ ਸੀ, ਰੱਖਦਾ ਪੰਜੇ ਤਾਹਾ ਮਾਰ ਮਾਰ ਰੋਂਦਾ ਚਰਨਾਂ ਤੇ ਡਿੱਗ ਪਿਆ। ਉਹ ਮਹਾਰਾਜ ਮਹਾਰਾਜ ਬਾਈ ਮਾਰ ਦੇ ਰਾਜੇ ਬਾਈ ਮੰਜੀਆਂ ਲਾ ਕੇ ਗੁਰੂ ਬਾਹਰ ਬੈਠੇ ਨੇ, ਸੰਗਤਾਂ ਨੂੰ ਤਾਂ ਪਤਾ ਹੀ ਨਹੀਂ, ਅਸਲੀ ਗੁਰੂ ਲੱਭ ਗਿਆ। ਮਹਾਰਾਜ ਬਾਹਰ ਆਓ, ਸੰਗਤਾਂ ਨੂੰ ਦਰਸ਼ਨ ਦਿਓ, ਦੀਦਾਰ ਦਿਓ। ਧੰਨ ਮਹਾਰਾਜ ਉਸ ਵੇਲੇ ਬੋਲਣ ਲੱਗੇ, ਮੱਖਣ ਸ਼ਾਹ ਲੁਬਾਣਿਆ ਸਾਨੂੰ ਅੰਦਰ ਬੜਾ ਆਨੰਦ ਏ, ਹੁਣ ਨਾ ਰੋਕੀ। ਨਾ ਮਹਾਰਾਜ, ਬਾਹਰ ਆਓ, ਸੰਗਤਾਂ ਨੂੰ ਦਰਸ਼ਨ ਦਿਓ। ਫਿਰ ਬਾਬੇ ਮੱਖਣ ਸ਼ਾਹ ਲੁਬਾਣੇ ਨੇ ਆਏ ਵਚਨ ਕੀਤਾ ਸੀ, ਭੁੱਲੀਏ ਸੰਗ ਤੇ ਗੁਰੂ ਲਾ ਦੋਰੇ, ਭੁੱਲੀਏ ਸੰਗ ਤੇ ਉਹ ਗੁਰੂ ਲਾ ਦੋਰੇ,
ਭੁੱਲੀਏ ਸੰਗ ਤੇ ਗੁਰੂ ਲਾ ਦੋਰੇ, ਭੁੱਲੀਏ ਸੰਗ ਤੇ ਗੁਰੂ ਲਾ ਦੋਰੇ,
ਭੁੱਲੀਏ ਸੰਗ ਤੇ
ਗੁਰੂ ਲਾ ਦੋਰੇ, ਭੁੱਲੀਏ ਸੰਗ ਤੇ ਗੁਰੂ ਲਾ ਦੋਰੇ।
ਆਏ ਗੁਰੂ ਲੱਭ ਗਿਆ, ਰੋਲਾ ਪਾਇਆ, ਫੇਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੇ ਦਰਸ਼ਨ ਦਿੱਤੇ। ਸਾਧ ਸੰਗਤ ਜੀ, ਭਾਵਨਾ ਬਣਾ ਕੇ, ਸ਼ਰਧਾ ਬਣਾ ਕੇ ਜਿਹੜਾ ਮਹਾਰਾਜ ਸਾਹਿਬ ਦੇ ਚਰਨਾਂ 'ਚ ਅੱਜ ਵੀ ਜਿੱਥੇ ਬੈਠਾ ਯਾਦ ਕਰਦਾ, ਅੱਜ ਵੀ ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ। ਮਿਹਰ ਕਰਨ ਮਹਾਰਾਜ, ਸਾਰੀ ਸੰਗਤ ਨੇ ਹਾਜ਼ਰੀਆਂ ਭਰੀਆਂ। ਬਹੁਤ ਬਹੁਤ ਸਾਰੇ ਗੁਰਮੁਖਾਂ ਦਾ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਬੜੀ ਭਾਵਨਾ ਨਾਲ, ਬੜੇ ਪਿਆਰ ਨਾਲ, ਬੜੇ ਸਿਦਕ ਨਾਲ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਅਕੀਦਾ ਰੱਖ ਕੇ ਆਪਣੀ ਜ਼ਿੰਦਗੀ ਜਿਉਣ ਦਾ ਸੁਭਾਅ ਬਣਾਈਏ। ਸਾਧ ਸੰਗਤ ਜੀ, ਸਾਡੇ ਢਹਿਣ ਵਿੱਚ ਦੇਰੀ, ਗੁਰੂ ਦੇ ਬਖਸ਼ਣ ਵਿੱਚ ਕੋਈ ਦੇਰ ਨਹੀਂ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਉਹ ਬਖਸ਼ਿਸ਼ਾਂ ਕਰਦੇ ਨੇ, ਉਹ ਮਿਹਰਾਂ ਕਰਦੇ ਨੇ, ਅਸੀਂ ਤਾਂ ਕਦੇ ਸੋਚ ਵੀ ਨਹੀਂ ਸਕਦੇ ਜਿੱਥੇ ਗੁਰੂ ਸਾਹਿਬ ਮਿਹਰਾਂ ਕਰਦੇ ਨੇ। ਕਈ ਵਾਰ ਜ਼ਿੰਦਗੀ ਵਿੱਚ ਕਦੇ ਨਾਮ ਜਪਦੇ ਹਾਂ, ਭਗਤੀ ਕਰਦੇ ਹਾਂ, ਬੰਦਗੀ ਕਰਦੇ ਹਾਂ, ਮਹਾਰਾਜ ਦੇ ਘਰ ਦੀ ਸੇਵਾ ਕਰਦੇ ਹਾਂ, ਬੜੇ ਤਰ੍ਹਾਂ ਦੇ ਔਖੇ ਪੈਂਡੇ, ਮਾੜਾ ਸਮਾਂ, ਚੰਗਾ ਸਮਾਂ, ਸਿੱਖ ਆਪਣੇ ਗੁਰੂ ਤੋਂ ਵਿਸ਼ਵਾਸ ਨਾ ਚੁੱਕੇ, ਗੁਰੂ ਸਾਹਿਬ ਫਿਰ ਘਾਟ ਨਹੀਂ ਛੱਡਦੇ ਕਿਸੇ ਨੂੰ। ਸਾਧ ਸੰਗਤ, ਜਿਹੜਾ ਬੰਦਾ ਕਿਸੇ ਉਸ ਦਰ, ਕਦੇ ਉਸ ਦਰ, ਕਦੇ ਉਸ ਦਰ, ਜਿਹੜਾ ਰਾਹ ਰਾਹ 'ਚ ਹੀ ਲੰਘ ਜਾਂਦੀ ਸਾਰੀ ਜ਼ਿੰਦਗੀ। ਜਿਹੜਾ ਭਰੋਸਾ ਰੱਖ ਕੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਸਾਧ ਸੰਗਤ, ਫਿਰ ਮੱਥੇ ਦੀਆਂ ਤਕਦੀਰਾਂ ਮਹਾਰਾਜ ਬਖਸ਼ ਬਦਲ ਦੇ। ਭਾਵਨਾ ਨਾਲ, ਸ਼ਰਧਾ ਨਾਲ ਆਏ ਬੇਨਤੀ ਕਰਿਆ ਕਰੋ। ਸਤਿਗੁਰਾਂ ਨੇ ਸੁੱਖ ਦਿੱਤੇ ਨੇ, ਬੜਾ ਆਨੰਦ ਦਿੱਤਾ ਹੈ। ਆਏ ਮਹਾਰਾਜ ਦੇ ਚਰਨਾਂ 'ਚ ਸੱਚੇ ਪਾਤਸ਼ਾਹ ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ।
ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤ ਅਰਸੇ।
ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ।
ਹੱਥ ਜੋੜ ਖੜਾ ਤੇਰੇ ਦਰ ਤੇ, ਹੱਥ ਜੋੜ ਖੜਾ ਤੇਰੇ ਦਰ ਤੇ, ਤੁਸੀਂ ਲਓ ਨਾ ਜੀ ਸਾਬੀ ਦੇ ਜੀ ਪਰਚੇ। ਹੱਥ ਜੋੜ ਖੜਾ ਤੇਰੇ ਦਰ ਤੇ, ਲਓ ਨਾ ਜੀ ਸਾਬੀ ਦੇ ਜੀ ਪਰਚੇ।
ਹੱਥ ਜੋੜ ਖੜਾ ਤੇਰੇ ਦਰ ਤੇ, ਲਓ ਨਾ ਜੀ ਸਾਬੀ ਦੇ ਵੀ ਪਰਚੇ।
ਵਾਹ ਵਾਹ ਵਾਹ।
ਹੱਥ ਜੋੜ ਖੜਾ ਤੇਰੇ ਦਰ ਤੇ, ਲਓ ਨਾ ਜੀ ਸਾਬੀ ਦੇ ਵੀ ਪਰਚੇ।
ਹੱਥ ਜੋੜ ਖੜਾ ਤੇਰੇ ਦਰ ਤੇ, ਤੁਸੀਂ ਲੋ ਨਾ ਜੀ ਸਾਬੀ ਦੇ ਵੀ ਪਰਚੇ।
ਹੱਥ ਜੋੜ ਹਾਂ
ਹੱਥ ਜੋੜ ਖੜਾ ਤੇਰੇ ਦਰ ਤੇ, ਲੋ ਨਾ ਜੀ ਸਾਬੀ ਦੇ ਵੀ ਪਰਚੇ।
ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ।
ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤ ਅਰਸੇ।
ਹਾਂ
ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤ ਅਰਸੇ।
ਦਿਨ ਮੇਰੇ ਦੀ ਹੁੰਦੀ ਏ ਸ਼ੁਰੂਆਤ ਤੇਰਾ ਨਾਂ ਲੈ ਕੇ,
ਦਿਨ ਮੇਰੇ ਦੀ ਹੁੰਦੀ ਏ ਸ਼ੁਰੂਆਤ ਤੇਰਾ ਨਾਂ ਲੈ ਕੇ।
ਸਭ ਨੂੰ ਸਾਂਝੀ ਫਤਿਹ ਕਰਾਂ ਜੈ ਰਾਜੇ ਦੀ ਕਹਿ ਕੇ।
ਸਭ ਨੂੰ ਸਾਂਝੀ ਫਤਿਹ ਕਰਾਂ ਜੈ ਰਾਜੇ ਦੀ ਕਹਿ ਕੇ।
ਤੇਰੀ ਆਰਤੀ ਕਰਾਂ, ਤੇਰੀ ਆਰਤੀ ਕਰਾਂ, ਤੇਰੀ ਆਰਤੀ ਕਰਾਂ ਸੁਬਹ ਸ਼ਾਮ ਰਾਜਾ ਜੀ, ਮਿੱਠਾ ਅੰਮ੍ਰਿਤ ਜਿਹਾ, ਮਿੱਠਾ ਅੰਮ੍ਰਿਤ ਜਿਹਾ ਤੇਰਾ ਨਾਮ ਰਾਜਾ ਜੀ, ਮਿੱਠਾ ਅੰਮ੍ਰਿਤ ਜਿਹਾ।
ਮਿੱਠਾ ਅੰਮ੍ਰਿਤ ਜਿਹਾ ਤੇਰਾ ਨਾਮ ਰਾਜਾ ਜੀ, ਮਿੱਠਾ ਅੰਮ੍ਰਿਤ ਜਿਹਾ, ਮਿੱਠਾ ਅੰਮ੍ਰਿਤ ਜਿਹਾ ਤੇਰਾ ਨਾਮ ਰਾਜਾ ਜੀ, ਮਿੱਠਾ ਅੰਮ੍ਰਿਤ ਜਿਹਾ।
ਮਿੱਠਾ ਅੰਮ੍ਰਿਤ ਜਿਹਾ ਤੇਰਾ ਨਾਮ ਰਾਜਾ ਜੀ, ਮਿੱਠਾ ਅੰਮ੍ਰਿਤ ਜਿਹਾ, ਮਿੱਠਾ ਅੰਮ੍ਰਿਤ ਜਿਹਾ ਤੇਰਾ ਨਾਮ ਰਾਜਾ ਜੀ, ਮਿੱਠਾ ਅੰਮ੍ਰਿਤ ਜਿਹਾ।
ਤੇਰੇ ਲੜ ਲੱਗ ਕੇ ਰਾਜਾ ਜੀ, ਤੇਰੇ ਲੜ ਲੱਗ ਕੇ ਰਾਜਾ ਜੀ, ਹੋ ਗਏ ਬੇੜੇ ਪਾਰ ਸਾਡੇ। ਦਰ ਤੇ ਜੋੜੇ ਝਾੜ ਝਾੜ ਕੇ ਤਰ ਗਏ ਨੇ ਪਰਿਵਾਰ ਸਾਡੇ।
ਤੇਰੇ ਲੜ ਲੱਗ ਕੇ ਰਾਜਾ ਜੀ ਹੋ ਗਏ ਬੇੜੇ ਪਾਰ, ਦਰ ਤੇ ਜੋੜੇ ਝਾੜ ਝਾੜ ਕੇ ਤਰ ਗਏ ਨੇ ਪਰਿਵਾਰ ਸਾਡੇ।
ਸਾਨੂੰ ਮਿਲਿਆ ਏ ਦੁੱਖਾਂ ਤੋਂ, ਸਾਨੂੰ ਮਿਲਿਆ ਏ ਦੁੱਖਾਂ ਤੋਂ, ਸਾਨੂੰ ਮਿਲਿਆ ਏ ਦੁੱਖਾਂ ਤੋਂ ਆਰਾਮ ਰਾਜਾ ਜੀ, ਮਿੱਠਾ ਅੰਮ੍ਰਿਤ ਜਿਹਾ, ਮਿੱਠਾ ਅੰਮ੍ਰਿਤ ਜਿਹਾ ਤੇਰਾ ਨਾਮ ਰਾਜਾ ਜੀ, ਮਿੱਠਾ ਅੰਮ੍ਰਿਤ ਜਿਹਾ,
ਮਿੱਠਾ ਅੰਮ੍ਰਿਤ ਜਿਹਾ ਤੇਰਾ ਨਾਮ ਰਾਜਾ ਜੀ, ਮਿੱਠਾ ਅੰਮ੍ਰਿਤ ਜਿਹਾ, ਮਿੱਠਾ ਅੰਮ੍ਰਿਤ ਜਿਹਾ ਤੇਰਾ ਨਾਮ ਰਾਜਾ ਜੀ, ਮਿੱਠਾ ਅੰਮ੍ਰਿਤ ਜਿਹਾ।
ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋਵੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋਗੇ ਬਹੁਤੇ।
ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤ ਅਰਸੇ।
ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ।
ਰਾਜ ਨਾ ਤੇਰੇ ਦਰ ਤੇ ਆਇਆ, ਮੱਥਾ ਚਰਨਾਂ ਦੇ ਨਾਲ ਲਾਇਆ, ਭੁੱਲਾਂ ਬਖਸ਼ੋ ਮੇਰੀਆਂ।
ਰਾਜ ਨਾ ਤੇਰੇ ਦਰ ਤੇ ਆਇਆ, ਮੱਥਾ ਚਰਨਾਂ ਦੇ ਨਾਲ ਲਾਇਆ, ਭੁੱਲਾਂ ਬਖਸ਼ੋ ਮੇਰੀਆਂ,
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 ਭੁੱਲਾਂ ਬਖਸ਼ੋ ਮੇਰੀਆਂ।
ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰੋ। ਭਾਵਨਾ ਸ਼ਰਧਾ ਬਣਾ ਕੇ ਜਦੋਂ ਵੀ ਤੁਸੀਂ ਯਾਦ ਕਰੋਗੇ, ਮਹਾਰਾਜ ਦੇ ਚਰਨਾਂ 'ਚ ਸਾਡੀਆਂ ਬੇਨਤੀਆਂ, ਸਾਡੀਆਂ ਫਰਿਆਦਾਂ ਪਹੁੰਚਦੀਆਂ ਜ਼ਰੂਰ ਨੇ, ਕਿਰਪਾ ਕਰਦੇ ਨੇ ਮਹਾਰਾਜ। ਸੋ ਬੜੀ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਹੈ, ਬੜੀ ਮਿਹਰ ਕੀਤੀ ਹੈ ਸਾਰੇ ਪਰਿਵਾਰ ਤੇ, ਸਾਰੇ ਗੁਰਮੁਖਾਂ ਤੇ।
ਤਰਸ ਹੈ ਮਹਾਰਾਜ ਸਾਹਿਬ ਦਾ। ਇਸੇ ਤਰ੍ਹਾਂ ਬਸ ਮਹਾਰਾਜ ਸਾਹਿਬ ਦੇ ਚਰਨਾਂ ਵਿੱਚ ਹਾਜ਼ਰੀਆਂ ਭਰਦੇ ਰਹੀਏ। ਸਾਧ ਸੰਗਤ ਜੀ, ਜ਼ਿੰਦਗੀ ਵਿੱਚ ਆਪਾਂ ਕਦੇ ਸੋਚ ਵੀ ਨਹੀਂ ਸੀ ਸਕਦੇ ਜਿੱਥੇ ਗੁਰੂ ਸਾਹਿਬ ਨੇ। ਇਹ ਮਹਾਰਾਜ ਦਾ ਬਿਰਦ ਹੈ। ਭਾਵਨਾ ਬਣਾ ਕੇ ਸਿੱਖ ਗੁਰੂ ਦਾ ਪੱਲਾ ਨਾ ਛੱਡੇ। ਸਾਧ ਸੰਗਤ, ਮਹਾਰਾਜ ਕਹਿੰਦੇ ਤੂੰ ਆਉਣਾ ਨਾ ਛੱਡੀ, ਤੈਨੂੰ ਉੱਥੇ ਪਹੁੰਚਾ ਦੂੰ ਜਿੱਥੇ ਦੁਨੀਆ ਤਰਸਦੀ ਬਹਿਣ। ਇਹ ਗੁਰੂ ਸਾਹਿਬ ਜੀ ਦੀ ਕਿਰਪਾ ਹੈ, ਮਿਹਰ ਹੈ ਸੱਚੇ ਪਾਤਸ਼ਾਹ। ਬੜੀਆਂ ਰਹਿਮਤਾਂ ਹਨ, ਦਿਨ ਕਿਤੇ ਰਾਤ ਕਿਤੇ ਸੰਗਤ ਦੇ ਚਰਨਾਂ 'ਚ ਜਾ ਜਾ ਹਾਜ਼ਰੀਆਂ ਭਰੀ ਦੀਆਂ।